ਅਦਬ ਦੇ ਵਿੱਚ ਉਹਨਾਂ ਦਾ ਯੋਗਦਾਨ ਰਿਹਾ। ਅੱਖਰ ਨਹੀਂ ਪੜ੍ਹ ਸਕਦੇ ਸੀਗੇ, ਨਾ ਲਿਖ ਸਕਦੇ ਸੀਗੇ, ਅੰਗੂਠਾ ਲਾਉਂਦੇ ਸਨ। ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਜਿਨ੍ਹਾਂ ਨੂੰ ਬਹੁਤ ਮਹੱਤਵ ਦਿੰਦੇ ਹਾਂ, ਉਹਨਾਂ ਦਾ ਅੰਦਰੂਨੀ ਅੰਤঃਕਰਨ ਪਛਾਣ ਲੈਂਦੇ ਸੀ। ਤਾਂ ਮੈਨੂੰ ਵੀ ਉਹਨਾਂ ਤੋਂ ਨਿਰੰਤਰ ਰੋਕਦੇ ਰਹੇ ਨੇ ਉਹਨਾਂ ਚੀਜ਼ਾਂ ਤੋਂ। ਮਿਸਾਲ ਵਜੋਂ ਕਿਤੇ ਜਾਣਾ ਹੈ, ਲੇਟ ਹੋਣਾ ਹੈ, ਤਾਂ ਉਸ ਵੇਲੇ ਉਹ ਗੱਲ, ਮੇਰਾ ਜਿਹੜਾ ਮੋਮੈਂਟੋ ਹੁੰਦਾ ਸੀਗਾ, ਜੇ ਲੋਈ ਵੇਖ ਕੇ ਅਕਸਰ ਕਹਿੰਦੇ ਹੁੰਦੇ ਸੀ, "ਇਹਨੂੰ ਬਾਹਰ ਰੱਖਿਆ ਕਰ, ਇਹ ਚੀਜ਼ਾਂ ਨਾਲ ਘਰ ਨਹੀਂ ਭਰੀਦੇ ਹੁੰਦੇ।" ਫਿਰ ਇੱਕ ਸਵਾਲ ਕਰਦੇ ਹੁੰਦੇ ਸੀ ਵੀ ਜਿਵੇਂ ਮੋਮੈਂਟੋ ਫੜਾਉਣੇ, ਆਪਾਂ 10 ਜਾਣੇ ਖੜ੍ਹੇ ਆਂ, ਉਹ ਕਹਿੰਦੇ ਵੀ ਇਹ ਸਿਆਣੇ ਬਿਆਣੇ ਬੰਦੇ ਨੇ, ਇਹ ਇੱਕ ਲੱਕੜ ਨੂੰ ਹੱਥ ਕਿਉਂ ਲਾਉਂਦੇ ਨੇ? ਮੇਰੇ ਕੋਲ ਜਵਾਬ ਨਹੀਂ ਆਇਆ ਕੋਈ ਵੀ ਇਹਨੂੰ ਇਹ ਕੀ ਹੈ, ਇਹ ਭਾਰੀ ਹੈ ਇਹ, ਜਾਂ ਇਹਦੇ 'ਚ ਕੋਈ ਖਾਸ ਗੱਲ ਹੈ? ਮੈਨੂੰ ਤਾਂ ਲੱਗਿਆ ਨਹੀਂ। ਚਲੋ ਖੈਰ, ਮੈਂ ਇਹ ਵੇਖਦਾ ਸੀ ਵੀ ਸਾਡੇ ਜਿਹੜੇ ਬਜ਼ੁਰਗਾਂ ਦੀ ਚੇਤਨਾ ਹੁੰਦੀ ਹੈ, ਉਹ ਉੱਚੀ ਬਹੁਤ ਹੁੰਦੀ ਹੈ। ਉਹਨਾਂ ਜਿਨ੍ਹਾਂ ਪਿੱਛੇ ਅਸੀਂ ਰੁਲਦੇ ਫਿਰਦੇ ਹਾਂ, ਜਿਨ੍ਹਾਂ ਪਿੱਛੇ ਅਸੀਂ ਹਰ ਵੇਲੇ ਆਪਣੇ ਸਵਾਸ ਰੋਲਦੇ ਫਿਰਦੇ ਹਾਂ, ਉਹਨਾਂ ਨੂੰ ਪਤਾ ਹੈ ਕਿ ਅਸਲ ਕੀ ਹੈ। ਮੈਂ ਕਹਿੰਦਾ ਵੀ ਫੇਰ ਮਾਤਾ ਤੂੰ ਕੀ ਚਾਹੁੰਦੀ ਹੈ? ਕਹਿੰਦੀ ਮੈਂ ਚਾਹੁੰਦੀ ਹਾਂ ਵੀ ਤੂੰ, ਰੱਬ ਨੇ ਇੰਨਾ ਵਧੀਆ ਤੈਨੂੰ ਦਿਮਾਗ ਦਿੱਤਾ, ਸੁੱਖ ਦਿੱਤਾ, ਆਪਦਾ ਸਰੀਰ, ਇਹਨੂੰ ਕਿਸੇ ਚੰਗੇ ਲੇਖੇ ਲਾਈ ਦਾ। ਹੁਣ ਚੰਗਾ ਲੇਖਾ ਕੀ ਸੀਗਾ, ਇਹ ਮਾਤਾ ਨੂੰ ਪਤਾ। ਮਤਲਬ ਉਹ ਸੰਤੁਸ਼ਟ ਨਹੀਂ ਸੀ ਇਸ ਗੱਲੋਂ। ਫਿਰ ਦੂਜੀ ਗੱਲ ਜਿਹੜੀ ਹੈ ਵੀ ਬੰਦੇ ਦੀ ਪਹਿਚਾਣ ਕਰਨੀ, ਇੱਕ ਬੜਾ ਹੀ ਵਧੀਆ ਗੁਰਸਿੱਖ ਬੰਦਾ ਆਇਆ ਹੈ ਘਰੇ। ਮੈਨੂੰ ਮਾਤਾ ਕਹਿੰਦੇ, "ਕੌਣ ਹੈ?" ਮੈਂ ਕਿਹਾ, "ਬਹੁਤ ਵੱਡਾ ਬੰਦਾ ਇਹ।" ਹੈ ਵੀ ਵੱਡਾ ਸੀ, ਰੁਤਬਾ ਵੀ। ਕਹਿੰਦੀ, "ਮੈਨੂੰ ਤਾਂ ਕੱਲੀ ਦਾੜ੍ਹੀ ਵੱਡੀ ਲੱਗੀ।" ਦੋ ਚਾਰ ਗੱਲਾਂ ਤੋਂ ਹੀ ਉਹਨੂੰ ਪਤਾ ਲੱਗ ਗਿਆ ਵੀ ਬੰਦਾ ਕੀ ਹੈ।
ਕਿੱਡਾ ਕੁ ਹੈ।
ਠੀਕ ਹੈ ਜੀ।
ਉਹ ਹੈ ਨਹੀਂ।
ਵਾਹ।
ਠੀਕ ਹੈ। ਇੱਕ ਮੇਰੇ ਕੋਲੇ ਮਿੱਤਰ ਮਿਲਣ ਆਏ, ਉਹ ਮੇਰਾ ਇੱਕ ਸਟੂਡੈਂਟ ਸੀਗਾ, ਉਹਨੇ ਗੀਤ ਗਾਇਆ ਬਹੁਤ ਸੋਹਣਾ। ਮੈਨੂੰ ਆਂਹਦੇ, "ਕਿੱਥੋਂ ਆਏ ਸੀਗੇ?" ਮੈਂ ਕਿਹਾ, "ਇਹ ਬਹੁਤ ਦੂਰੋਂ ਆਏ ਸੀਗੇ, ਇਸ ਤਰ੍ਹਾਂ ਸੀਗੇ, ਤੇ ਇਹ ਕੀ ਨੇ ਇਹ?" ਮੈਂ ਦੱਸਿਆ। ਕਹਿੰਦੀ, "ਮੈਨੂੰ ਤਾਂ ਨਹੀਂ ਚੰਗੇ ਲੱਗੇ।" ਮੈਂ ਕਿਹਾ, "ਕਿਉਂ?" ਕਹਿੰਦੀ, "ਮੁੰਡੇ ਨੇ ਇੰਨਾ ਸੋਹਣਾ ਗੀਤ ਗਾਇਆ, 100 ਰੁਪਈਆ ਵੀ ਨਹੀਂ ਸਰਿਆ ਉਹਨੂੰ। ਮੇਰੇ ਕੋਲੇ ਹੈ ਨਹੀਂ ਸੀਗੇ, ਨਹੀਂ ਤਾਂ ਮੈਂ," ਕਹਿੰਦੀ, ਮੈਂ ਕਹਿਣ ਲੱਗੀ ਸੀ, ਮੈਂ ਕਿਹਾ ਫਿਰ ਸ਼ਰਮ ਆਊਗੀ, ਵੀ ਉਹ ਗੁਰਤਰਨ ਬੈਠਾ ਕੋਲੇ, ਗੁਰਤਰਨ ਦੇ ਸਾਹਮਣੇ ਗੱਲ ਹੋਈ ਸੀਗੀ। ਸੋ ਇਹ ਗੱਲਾਂ ਜਿਹੜੀਆਂ ਨੇ ਵੀ ਕਿਸੇ ਦੀ ਕਿਰਤ ਨੂੰ ਮੁੱਲ ਪਾਉਣਾ ਕਿਰਤ ਦਾ, ਤੇ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਮਾਤਾ ਨਾਲ ਹੁੰਦੀਆਂ ਰਹੀਆਂ। ਮੈਂ ਸੱਤ ਕਵਿਤਾਵਾਂ ਲਿਖੀਆਂ ਸੀਗੀਆਂ, ਉਹ ਅਜੇ ਚਿਰਾਗ ਨੂੰ ਭੇਜੀਆਂ ਸੀ ਜੀ, ਚਾਰੇ ਸ਼ੁਰੂ 'ਚ ਹੀ ਉਹ ਲੱਗੀਆਂ ਸੀਗੀਆਂ, ਮਾਂ ਤੇ ਸਮਾਜਵਾਦ, ਮਾਂ ਤੇ ਆਇਨਸਟਾਈਨ, ਮਾਂ ਤੇ ਸ਼ਾਪਨਹਾਵਰ, ਮਾਂ ਤੇ ਪ੍ਰਯੋਗਵਾਦ। ਉਹ ਮੈਂ ਸੋਚਦਾ ਸੀ ਵੀ ਜਿਹੜੀਆਂ ਗੱਲਾਂ ਸਾਡੇ ਬਹੁਤ ਵੱਡੇ ਬੰਦੇ ਕਰਦੇ ਰਹੇ ਨੇ, ਵੀ ਮਾਂ ਕਿਵੇਂ, ਮੰਨ ਲਓ ਕ੍ਰਿਕਟ ਦੀ ਇੱਕ ਟੀਮ ਖੇਡ ਰਹੀ ਹੈ, ਉਹਦੇ ਨਾਲ ਇਨਾਮ ਵੰਡ ਰਹੇ ਸੀ, ਮੈਂ ਟੀਵੀ ਕੋਲੇ ਬੈਠੇ ਸੀ ਅਸੀਂ, ਤੇ ਮਾਂ ਕਹਿੰਦੀ, "ਇਹਨਾਂ ਨੇ ਕੀ ਕੀਤਾ ਹੈਗਾ?" ਮੈਂ ਕਿਹਾ, "ਇਹਨਾਂ ਨੇ ਖੇਡਿਆ।" ਕਹਿੰਦੀ, "ਇੰਨੇ ਕਾਹਤੋਂ ਪੈਸੇ ਦਿੰਦੇ ਇਹਨਾਂ ਨੂੰ? ਇਹਨਾਂ ਦਾ ਜ਼ੋਰ ਕਿੰਨਾ ਕੁ ਲੱਗਾ ਇਹਨਾਂ ਦਾ?" ਮੈਂ ਕਿਹਾ, "ਜ਼ੋਰ ਇਹਨਾਂ ਦਾ ਖੇਡੇ ਨੇ।" ਕਹਿੰਦੇ ਵੀ ਜਿਹੜੇ ਭੱਠੇ ਵਾਲਿਆਂ ਦੇ ਇੱਟਾਂ ਚੁੱਕਣ ਜੋਗਾ ਜ਼ੋਰ ਤਾਂ ਨਹੀਂ ਲੱਗਾ ਹੋਣਾ ਇਹਨਾਂ ਦਾ।
ਬਹੁਤ ਅੱਛੀ।
ਫਿਰ ਉਦੋਂ ਮੇਰੀ ਉਹ ਮਾਂ ਤੇ ਸਮਾਜਵਾਦ ਕਵਿਤਾ ਲਿਖੀ ਸੀ ਵੀ ਜਿਹੜੇ ਮਾਂ ਨੇ ਨਾ ਮਾਰਕਸ ਪੜ੍ਹਿਆ, ਉਹਦਾ ਨਾਂ ਤੱਕ ਵੀ ਨਹੀਂ ਜਾਣਦੀ ਵਿਚਾਰੀ, ਹਨਾ, ਲੇਕਿਨ ਚੇਤਨਾ ਹੈ। ਲੋੜ ਹੁੰਦੀ ਸਾਨੂੰ ਉਹਨਾਂ ਨੂੰ ਪਰਖਣ ਦੀ, ਸਾਡੇ ਵਡੇਰਿਆਂ ਦੀ ਉਸ ਚੇਤਨਾ ਨੂੰ ਪਰਖਣ ਦੀ। ਸਾਨੂੰ ਆਦਤ ਪੈ ਗਈ ਹੈ ਵੀ ਪੱਛਮ ਚੋਂ ਹੀ ਲੈਣਾ ਸਾਰਾ ਕੁਝ, ਲੇਕਿਨ ਸਾਡੇ ਕੋਲੇ ਬਹੁਤ ਕੁਝ ਹੈ।
ਠੀਕ ਹੈ ਜੀ। ਐਵੇਂ ਹੀ ਜਦੋਂ ਆਹ ਮੋਮੈਂਟੋ ਵਾਲੀ ਕਿਤੇ ਸਨਮਾਨ ਸੀਗਾ ਮੇਰਾ, ਰਾਤ ਨੂੰ ਲੇਟ ਆਇਆ, ਤੇ ਉਦੋਂ ਵੀ ਆਹ ਗੱਲ ਜਦੋਂ ਕੀਤੀ ਸਨਮਾਨ ਵਾਲੀ ਤੇ ਉਹ ਸਾਰਾ ਕੁਝ, ਤੇ ਕਹਿੰਦੇ ਆਪਦਾ ਮੁੱਲ ਪਾਈਦਾ ਹੁੰਦਾ, ਐਵੇਂ ਨਹੀਂ ਸਵਾਸ ਰੋਲੀ ਦੇ ਹੁੰਦੇ ਥਾਂ ਥਾਂ ਤੇ ਜਾ ਕੇ। ਜਿਹੜੀ ਗੱਲ ਹੁੰਦੀ ਹੈ ਮਾੜਾ ਮੋਟਾ ਫੋਨ ਤੇ ਦੱਸ ਦਿਆ ਕਰ। ਹੁਣ ਮਾਂ ਨੂੰ ਕੀ ਪਤਾ ਵੀ ਸਮਾਗਮ ਕੀ ਹੁੰਦੇ ਨੇ। ਤੇ ਉਹ ਮੈਂ ਉਸ ਦਿਨ ਫਿਰ ਮਾਂ ਤੇ ਸ਼ਾਪਨਹਾਵਰ ਕਵਿਤਾ ਲਿਖੀ ਵੀ ਸ਼ਾਪਨਹਾਵਰ ਕਹਿੰਦਾ ਹੈਗਾ ਵੀ ਜਿਹੜੀ ਪ੍ਰਸਿੱਧੀ ਹੈ ਇਹ ਮੂਰਖਤਾ ਹੈ। ਸ਼ਾਪਨਹਾਵਰ ਦਾ ਵਾਕ ਹੈ ਇਹ। ਕਹਿੰਦਾ ਪ੍ਰਸਿੱਧੀ ਮੂਰਖਤਾ ਹੈ ਵੀ ਦੂਜਿਆਂ ਦੇ ਦਿਮਾਗ 'ਚ ਬਹਿ ਬਹਿ ਕੇ ਤੁਸੀਂ ਸੱਚੀ ਸੁਖੀ, ਸੱਚੀ ਸ਼ਾਂਤੀ ਹਾਸਲ ਨਹੀਂ ਕਰ ਸਕਦੇ। ਮੈਂ ਕਿਹਾ ਵੀ ਮਾਂ ਨੇ ਸ਼ਾਪਨਹਾਵਰ ਪੜ੍ਹਿਆ ਨਹੀਂ, ਲੇਕਿਨ ਗੱਲ ਰਮਜ਼ ਜਾਣਦੀ ਉਹਦੀ। ਠੀਕ ਹੈ ਜੀ, ਦੂਜਿਆਂ ਦੇ ਦਿਮਾਗਾਂ 'ਚ ਬਹਿ ਕੇ ਤੈਨੂੰ ਕਿੰਨੀ ਕੁ ਸ਼ਾਂਤੀ ਮਿਲ ਜੂਗੀ। ਸੋ ਇਸ ਤਰ੍ਹਾਂ ਦੀਆਂ ਕੁਝ ਗੱਲਾਂ। ਇੱਕ ਵਾਰ ਮੈਂ ਹਾਸੇ ਵਾਲੀ ਗੱਲ ਦੱਸਾਂ, ਮਾਂ ਬਿਮਾਰ ਸੀਗੇ, ਚਲਾਣਾ ਕਰ ਗਏ ਨੇ ਹੁਣ ਤਾਂ, ਬਸ ਉਹਨਾਂ ਤੋਂ 6 ਮਹੀਨੇ ਪਹਿਲਾਂ ਦੀ ਗੱਲ ਹੈ। ਅਸੀਂ ਕਿਤੇ ਅਨੰਦਪੁਰ ਸਾਹਿਬ ਵਿਰਾਸਤ-ਏ-ਖਾਲਸਾ 'ਚ ਕਵੀ ਦਰਬਾਰ ਸੀਗਾ। ਮਾਂ ਕਹਿੰਦੇ, "ਅੱਜ ਨਾ ਜਾ, ਤੂੰ ਦੂਰ ਜਾਣਾ ਹੈ ਤੇ ਮੈਂ ਠੀਕ ਨਹੀਂ।" ਮੈਂ ਇਹਨਾਂ ਨੂੰ ਹੀ ਕਿਹਾ, ਗੁਰਤਰਨ ਹੋਰਾਂ ਨੂੰ, ਸਟੂਡੈਂਟ, ਮੈਂ ਕਿਹਾ ਚਲੋ ਆਪਾਂ ਚੱਲਦੇ ਆਂ, ਨਾਲੇ ਗੁੱਡੀ ਨੂੰ ਲਿਆ ਤੇ ਚਲੋ ਸੰਭਾਲ ਲਿਆ ਜੀ, ਜੇ ਮਾਂ ਨੂੰ ਆਪਾਂ, ਨਾਲੇ ਥੋੜ੍ਹਾ ਤੋਰਾ ਫੇਰਾ ਹੋ ਜਾਏਗਾ। ਇੱਥੇ ਅਚਾਨਕ ਜਦੋਂ ਸਟੇਜ ਸੈਕਟਰੀ ਨੂੰ ਪਤਾ ਲੱਗਾ ਵੀ ਮਾਤਾ ਨਾਲ ਆਈ ਨਹੀਂ, ਉਹ ਕਹਿੰਦੇ ਇਹਨਾਂ ਦਾ ਸਨਮਾਨ ਕਰਨਾ ਆਪਾਂ। ਸਨਮਾਨ ਕਰਨ ਵਾਸਤੇ ਅਸੀਂ ਬੁਲਾਇਆ, ਉਹਨਾਂ ਨੇ ਹਾਕ ਮਾਰੀ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਤੁਰ ਰਹੇ ਸੀ ਤੇ ਉਹ ਆਪਣੇ ਪਾਤਰ ਸਾਹਿਬ ਪ੍ਰਧਾਨਗੀ 'ਚ ਬੈਠੇ ਸੀਗੇ, ਦਰਸ਼ਨ ਬੁੱਟਰ ਸੀਗੇ, ਰਾਜ ਬਹਾਦਰ ਸੀਗੇ, ਓਬਰਾਏ ਸਾਹਿਬ ਸੀਗੇ, ਅਸੀਂ ਇਕੱਠੇ ਬੈਠੇ ਸੀ, ਇਸ ਤਰ੍ਹਾਂ ਹੀ ਬੈਠੇ ਸੀਗੇ। ਮੈਨੂੰ ਆਂਹਦੇ, "ਚਲੋ ਆਪਾਂ ਉੱਥੇ ਜਾਂਦੇ ਹਾਂ ਵੀ ਉਹਨਾਂ ਨੂੰ ਸਨਮਾਨ ਦੇ ਕੇ ਆਉਂਦੇ ਹਾਂ।" ਉਹ ਸਾਰੇ ਨੀਚੇ ਉਤਰ ਕੇ ਤੇ ਮੈਂ ਪਾਤਰ ਸਾਹਿਬ ਨਾਲ ਮਖੌਲ ਕਰਨ ਲੱਗ ਗਿਆ, ਮਜ਼ਾਕ ਕਰਨ ਲੱਗ ਗਿਆ। ਮੈਂ ਕਿਹਾ, "ਪਾਤਰ ਸਾਹਿਬ, ਤੁਸੀਂ ਇੱਕ ਸ਼ੇਅਰ ਲਿਖਿਆ ਵੀ ਮੇਰੇ ਤਾਂ ਸੀਨੇ 'ਚ ਅੱਗ ਹੈ, ਝੁਲਸ ਜਾਵੇਗਾ, ਤੇ ਫੁੱਲਾਂ ਦਾ ਹਾਰ ਕਿਸੇ ਹੋਰ ਲਈ ਪਰੋਣਾ ਸੀ।" ਮੈਂ ਕਿਹਾ ਮਾਤਾ ਨੂੰ ਨਾ ਅੱਗ ਤੋਂ ਬੜੀ, ਮਤਲਬ ਕਹਿੰਦੇ ਅੱਗ ਦੀ ਗੱਲ ਨਾ ਕਰਿਆ ਕਰੋ ਕਵਿਤਾ 'ਚ। ਮੈਂ ਕਿਹਾ ਮੇਰੇ ਨਾਲ ਬੜੇ ਨਾਰਾਜ਼ ਹੁੰਦੇ ਨੇ। ਤੇ ਉਹ ਬਸ ਐਵੇਂ 5 ਮਿੰਟ ਰੁਕ ਜਾਓ ਜੀ ਬਸ। ਤੇ ਕਿਉਂਕਿ ਅੱਗ ਬਾਰੇ ਮੈਂ ਜਦੋਂ ਵੀ ਕਿਤੇ ਗੱਲ ਕੀਤੀ ਹੈ ਜਾਂ ਕਿਤੇ ਦੂਰਦਰਸ਼ਨ ਤੇ ਗੱਲ ਕੀਤੀ ਤਾਂ ਉਹ ਮੈਨੂੰ ਉਹ ਲੜੇ ਨੇ, ਕਹਿੰਦੇ ਇਹ ਗੱਲਾਂ ਨਾ ਕਰਿਆ ਕਰ। ਮੈਨੂੰ ਕਹਿੰਦੇ ਮੇਰੇ ਸੀਨੇ 'ਚ ਸੇਕ ਨਿਕਲਦਾ, ਮਤਲਬ ਮੇਰਾ ਸੀਨਾ ਜ਼ਖਮੀ ਹੁੰਦਾ। ਉਹ ਕਾਰਨ ਵੀ ਇਹ ਸੀਗਾ ਕਿ ਸ਼ਾਇਦ ਇੱਕ ਗੀਤ ਸੀਗਾ ਮੇਰਾ, ਸੱਜਣ ਅਸਾਂ ਦੇਸ਼ ਤੇਰੇ ਵਿੱਚ ਅੱਗ ਦੇ ਵਣਜ ਵਿਹਾਏ, ਪਹਿਲੀ ਅਗਨੀ ਗਰਭ ਜੂਨ ਵਿੱਚ ਅੜਿਆ ਅਸਾਂ ਹੰਢਾਈ, ਬਚਪਨ ਦੀ ਫਿਰ ਉਮਰਾਂ ਪਿਆਰੀ ਚਿੰਤਾ ਲੇਖੇ ਲਾਈ, ਰੋਟੀ ਜੋਗੀਆਂ ਠੋਕਰਾਂ ਖਾ ਕੇ ਭੋਲੀ ਉਮਰ ਵਿਹਾਈ, ਕੁਝ ਮੱਚਦੇ ਅੰਗਿਆਰ ਤੇ ਛਾਲੇ ਦੌਲਤ ਉਦੋਂ ਕਮਾਈ, ਸੋਹਲ ਵਰੇਸੇ ਜੱਗ ਦੇ ਜੁਗਨੂ ਸੀਨੇ ਵਿੱਚ ਛੁਪਾਈ। ਸੋ ਇਹ ਗੀਤ ਮਾਤਾ, ਕਿਸੇ ਮੁੰਡੇ ਨੇ ਗਾਇਆ ਤੇ ਸੁਣ ਕੇ ਕਹਿੰਦੀ, ਇਹ ਨਾ ਲਿਖਿਆ ਕਰ। ਕਹਿੰਦੀ ਠੋਕਰਾਂ ਤਾਂ ਅਸੀਂ ਵੀ ਬਹੁਤ ਖਾਧੀਆਂ, ਲੋਕਾਂ ਨੂੰ ਥੋੜ੍ਹੀ ਦੱਸੀ ਦੀਆਂ ਹੁੰਦੀਆਂ ਮੈਂ ਠੋਕਰਾਂ ਖਾਧੀਆਂ। ਤੇ ਫਿਰ ਮੈਂ ਪਾਤਰ ਸਾਹਿਬ ਨਾਲ ਮਖੌਲ ਕਰਨ ਲੱਗਾ, ਮੈਂ ਕਿਹਾ, "ਪਾਤਰ ਸਾਹਿਬ, ਤੁਸੀਂ ਵੀ ਅੱਗ ਦੀ ਗੱਲ ਕੀਤੀ ਹੈ ਤੇ ਮਾਤਾ ਨਹੀਂ ਕਰਨ ਦਿੰਦੇ।" ਮੈਂ ਪਾਤਰ ਸਾਹਿਬ ਨਾਲ ਬੜੇ ਸਮਝਾਉਣ ਲੱਗ ਗਏ। ਮਤਲਬ ਕਹਿੰਦੇ, "ਮਾਤਾ, ਜਿਹੜੀ ਅੱਗ ਹੈ, ਇਹ ਤਾਂ ਕਹਿੰਦੇ ਸੂਰਜ ਦੀ ਜਾਈ ਹੈ, ਇਹਦੇ ਬਿਨਾਂ ਤਾਂ ਚੁੱਲ੍ਹਾ ਵੀ ਨਹੀਂ ਬਲਦਾ, ਰੋਟੀਆਂ ਵੀ ਨਹੀਂ ਪੱਕਦੀਆਂ ਘਰੇ।" ਤੇ ਮਾਤਾ ਦਾ ਜਵਾਬ ਦੇਖੋ, ਇੱਕ ਪਦਮ ਸ਼੍ਰੀ ਦੇ ਸਾਹਮਣੇ, ਕਹਿੰਦੇ, "ਚੁੱਲ੍ਹਿਆਂ 'ਚ ਤਾਂ ਠੀਕ ਹੈ, ਤੁਸੀਂ ਕਹਿੰਦੇ ਸੀਨਿਆਂ 'ਚ ਬਾਲੀ ਰੱਖਦੇ ਆ ਆਪਦੇ, ਇਹ ਠੰਡੇ ਰੱਖੀ ਦੇ ਹੁੰਦੇ ਆ।"
ਹਾਏ ਹਾਏ।
ਸੋ ਇਹ ਵੱਡੀਆਂ ਗੱਲਾਂ ਉਹਨਾਂ ਦੀਆਂ ਹੁੰਦੀਆਂ, ਮੈਂ ਨਾ ਬਜ਼ੁਰਗਾਂ ਦੀਆਂ ਬਾਅਦ ਚ ਯਾਦ ਆਉਂਦੀਆਂ ਨੇ। ਸੋ ਇੱਕ ਮੈਂ ਮਾਤਾ ਦੇ ਨਾਂ ਦੀ ਨਜ਼ਮ ਸੁਣਾ ਕੇ ਆਪਣੀ ਥਾਂ ਲਵਾਂਗਾ। ਉਹ ਹੈ ਜੀ ਮਾਂ ਤੇ ਲਾਇਬ੍ਰੇਰੀ। ਉਹਦੇ ਚ ਛਪੀ ਸੀ ਚਿਰਾਗ 'ਚ। ਕਾਫੀ ਦਿਨਾਂ ਬਾਅਦ, ਕਾਫੀ ਦਿਨਾਂ ਬਾਅਦ ਬਾਹਰਲੇ ਕੰਮਾਂ ਤੋਂ ਜ਼ਰਾ ਵਿਹਲ ਮਿਲੀ ਤਾਂ ਲਾਇਬ੍ਰੇਰੀ ਚੋਂ ਕੁਝ ਕਿਤਾਬਾਂ ਲਿਆਉਣ ਬਾਰੇ ਸੋਚਿਆ।
ਰੁਕ ਜਾ ਪੁੱਤ, ਰੁਕ ਜਾ ਯਾਰ, ਰੁਕ ਜਾ।
ਬਸ 2 ਮਿੰਟ ਰੁਕ ਜਾ।
ਬਹਿ ਜਾਓ ਉੱਥੇ, ਬਾਅਦ ਚੋਂ।
2 ਮਿੰਟ ਰੁਕ ਜਾ ਬਸ। ਕਾਫੀ ਦਿਨਾਂ ਬਾਅਦ ਬਾਹਰਲੇ ਕੰਮਾਂ ਤੋਂ ਜ਼ਰਾ ਵਿਹਲ ਮਿਲੀ ਤਾਂ ਲਾਇਬ੍ਰੇਰੀ ਚੋਂ ਕਿਤਾਬਾਂ ਲਿਆਉਣ ਬਾਰੇ ਸੋਚਿਆ। ਡਿਉਢੀ 'ਚ ਬੈਠੀ ਮਾਂ ਆਖਣ ਲੱਗੀ, ਮੈਂ ਤਾਂ ਸੋਚਿਆ ਸੀ ਤੂੰ ਅੱਜ ਘਰੇ ਰਹੇਂਗਾ, ਘੜੀ ਪਲ ਮੇਰੇ ਕੋਲ ਵੀ ਬਹੇਂਗਾ। ਮਾਂ ਦੇ ਬੋਲਾਂ ਵਿਚਲੀ ਚੀਸ ਜਿਹੀ ਸੁਣ ਮੈਂ ਲਾਇਬ੍ਰੇਰੀ ਜਾਣਾ ਮੁਲਤਵੀ ਕਰ ਦਿੱਤਾ। ਮਾਂ ਕੋਲ ਬੈਠਾ, ਉਹਦੀਆਂ ਅੱਖਾਂ 'ਚ ਸੁੱਕਿਆ ਪਾਣੀ, ਘਸੇ ਹੋਏ ਨਹੁੰ ਵੇਖਦਾ ਵੇਖਦਾ ਸੋਚਣ ਲੱਗਾ, ਅਸਲੀ ਕਿਤਾਬਾਂ ਨੂੰ ਪੜ੍ਹਨੋਂ ਤੇ ਸਮਝਣੋਂ ਤਾਂ ਅਜੇ ਕੋਹਾਂ ਦੂਰ ਹਾਂ।
ਹਾਂ।
ਬਹੁਤ ਸ਼ੁਕਰੀਆ। ਬਹੁਤ ਸ਼ੁਕਰੀਆ ਜੀ। ਅੱਗੇ।
ਬਹੁਤ ਅੱਛੇ।